ਜਿਸ ਬੰਦੇ ਨੇ ਕਰਤਾ ਰਾਮ ਪਛਾਣ, ਜਿਸ ਨੇ ਸਿਰਜਣਹਾਰ, ਸਿਰਜਣਾ ਕਰਨ ਵਾਲੇ ਉਹ ਰਮੇ ਹੋਏ ਨੂੰ ਪਛਾਣ ਲਿਆ, ਜਿਸ ਪ੍ਰਾਨੀ ਨੇ ਪਛਾਣ ਲਿਆ, ਉਹ ਫਿਰ ਹਉਮੈ ਆਪੇ ਹੀ ਛੱਡ ਦਿੰਦਾ। ਨਹੀਂ ਤੇ ਹੁਣ ਮੈਂ ਇੱਥੇ ਬੈਠਾ ਕਵਾਂ, ਆ ਬਾਗ ਮੈਂ ਲਾਇਆ, 8 ਸਾਲ 10 ਸਾਲ ਪਹਿਲਾਂ ਮੈਂ ਆ ਬਾਗ ਲਾਇਆ, ਮੇਰੇ ਅਮਰੂਦ, ਮੇਰੇ ਲੱਗੇ ਹੋਏ ਕਿੰਨੂ, ਮੇਰੀਆਂ ਲੱਗੀਆਂ ਹੋਈਆਂ ਨਾਸ਼ਪਤੀਆਂ, ਮੇਰੇ ਲੱਗੇ ਹੋਏ ਆਲੂ ਬੁਖਾਰੇ, ਮੇਰੇ ਲੱਗੇ ਹੋਏ ਅੰਬ। ਦੇਖੋ, ਮੈਂ ਆਪਣੀ ਹਉਮੈ ਨੂੰ ਇਹਨਾਂ ਚੀਜ਼ਾਂ ਨਾਲ ਜੋੜ ਲਿਆ। ਹੁਣ ਸਮਝ ਆਈ ਵੀ ਰਮਿਆ ਹੋਇਆ, ਸੂਰਜ ਨਾ ਹੋਵੇ ਮੇਰੇ ਅੰਬ ਕਿੱਥੋਂ ਲੱਗ ਜਾਣਗੇ, ਮੇਰਾ ਅਮਰੂਦ ਕਿਵੇਂ ਹੋਇਆ? ਸੂਰਜ ਦੀ ਰੋਸ਼ਨੀ ਨਾ ਮਿਲੇ ਅਮਰੂਦ ਵੱਧਦਾ ਹੀ ਨਹੀਂ, ਮਿੱਟੀ ਨਾ ਹੁੰਦੀ, ਪਾਣੀ ਨਾ ਹੁੰਦਾ। ਮੇਰੇ ਜੰਮਣ ਤੋਂ, ਮੇਰੇ ਦਾਦਿਆਂ ਪੜਦਾਦਿਆਂ, ਦਾਦਿਆਂ ਦੇ ਦਾਦਿਆਂ ਦੇ ਦਾਦਿਆਂ ਦੇ ਜੰਮਣ ਤੋਂ ਪਹਿਲਾਂ ਵੀ ਸੂਰਜ ਰੋਜ਼ ਚੜ੍ਹਦਾ, ਮਿੱਟੀ ਹੈ, ਹਵਾ ਹੈ, ਪਾਣੀ ਹੈ। ਇਹ ਹੈ ਹਉਮੈ। ਮੇਰੀ ਹੀ ਹੋਂਦ ਨਹੀਂ ਜੇ ਇਹ ਸਾਰਾ ਕੁਝ ਨਾ ਹੋਵੇ, ਪੂਰੀ ਸਮੱਗਰੀ, ਸਮੱਗਰ ਅਸਤਿਤਵ ਨਾ ਹੋਵੇ ਤਾਂ ਮੇਰੀ ਹੋਂਦ ਹੀ ਨਹੀਂ। ਇਸ ਕਰਕੇ ਹਉਮੈ ਉਦੋਂ ਹੀ ਹੈ ਜਦੋਂ ਰਾਮ ਨੂੰ ਫੀਲ ਨਹੀਂ ਕਰਦਾ ਬੰਦਾ, ਉਹਨੂੰ ਭੁੱਲ ਗਿਆ ਤਾਂ ਮੈਂ ਬੜੀ ਚੀਜ਼ ਹਾਂ। ਜਦੋਂ ਇਹ ਵੀ ਉਹ ਏਡਾ ਵੱਡਾ, ਤੂੰ ਆਪਣਾ ਆਪ ਮੈਂ ਕੀ ਹਾਂ, ਕੁਛ ਵੀ ਨਹੀਂ। ਹਉਮੈ ਦਾ ਜਨਮ ਹੀ ਉਦੋਂ ਹੁੰਦਾ ਜਦੋਂ ਤੇਰੀ ਹੋਂਦ ਖਤਮ ਹੋ ਜਾਂਦੀ ਹੈ। ਮੈਂ ਦਾ ਜਨਮ ਤੇਰੀ ਹੋਂਦ ਜਦੋਂ ਖਤਮ ਹੁੰਦੀ ਹੈ ਤਾਂ ਹੀ ਹੁੰਦਾ। ਹੁਣ ਮਨ ਨੇ ਪਛਾਣ ਲਿਆ ਤੂੰ ਹੈ, ਮੇਰੇ 'ਚ ਵੀ ਤੂੰ ਹੈ, ਬਾਹਰ ਵੀ ਤੂੰ ਹੈ। ਗੁਰਹਿ ਦਿਖਾਇਓ ਲੋਇਣਾ, ਇਤਹਿ ਉਤਹਿ ਕਟ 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 ਤੂੰ ਹੀ ਤੂੰ ਹੀ ਮੋਹਿਨਾ। ਜਿਵੇਂ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ। ਮੈਨੂੰ ਸਮਝ ਆ ਗਿਆ ਵੀ ਤੂੰ ਹੀ ਫੈਲਿਆ ਹੋਇਆ, ਮੈਂ ਨਾਹੀ। ਮੈਂ ਕਿੱਥੇ ਆ? ਮੈਂ ਤੇ ਹੈ ਹੀ ਨਹੀਂ। ਈਗੋ ਤਾਂ ਆ ਹੀ ਨਹੀਂ ਸਕਦੀ ਫਿਰ ਬੰਦੇ ਨੂੰ, ਦਿਮਾਗ ਹਿੱਲ ਜਾਂਦਾ, ਮੈਂ ਕੀ ਚੀਜ਼ ਐ, ਐਵੇਂ ਹੀ ਸੋਚੀ ਜਾਂਦਾ ਮੇਰਾ ਅਮਰੂਦ, ਉਹ ਐਡਾ ਸੂਰਜ ਚੜ੍ਹ ਰਿਹਾ, ਹਵਾ ਹੈ, ਪਾਣੀ ਹੈ, ਮਿੱਟੀ ਹੈ, ਤਾਂ ਅਮਰੂਦ ਲੱਗ ਰਹੇ ਨੇ, ਤਾਂ ਹੀ ਤੇਰੇ ਘਰ ਬੱਚੇ ਪੈਦਾ ਹੋ ਰਹੇ ਨੇ, ਸਾਰਾ ਕੁਝ ਤਾਂ ਉਹਦਾ ਹੈ ਰਮਿਆ ਹੋਇਆ ਜਿਹੜਾ, ਤੇ ਮੈਂ ਐਵੇਂ ਈਗੋ ਕਰੀ ਜਾਂਦਾ। ਇੱਥੇ ਫਿਰ ਜਦੋਂ ਬੰਦਾ ਉਹਨੂੰ ਪਛਾਣ ਲੈਂਦਾ ਹੈ, ਫਿਰ ਆਪਣੀ ਹਉਮੈ ਨੂੰ ਆਪੇ ਛੱਡ ਦਿੰਦਾ। ਗਹਿਰੇ ਤਲ ਤੇ ਇਹ ਭਾਵ ਬਣਾ ਕੇ ਰੱਖਣਾ, ਇਹ ਭਾਵ ਭਾਵਨਾ ਇਹ ਸੋਚ ਕੇ ਰੱਖਣਾ।